ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੜ੍ਹਾਂ ਦੇ ਪਾਣੀ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। ਖਾਸ ਕਰਕੇ ਪੰਜਾਬ ਦੇ 8 ਜ਼ਿਲ੍ਹੇ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਏ ਨੇ ਹੜ੍ਹਾਂ ਦੇ ਪਾਣੀ ਨਾਲ। ਲਗਭਗ 200 ਤੋਂ ਘਰ ਇਹਨਾਂ ਅੱਠਾਂ ਜ਼ਿਲ੍ਹਿਆਂ ਦੇ ਵਿੱਚ ਹਾਲੇ ਵੀ ਪੂਰੇ ਤਰ੍ਹਾਂ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਲਗਭਗ ਪੰਜਾਬ ਦੀ 2 ਲੱਖ ਏਕੜ ਝੋਨੇ ਦੀ ਫਸਲ ਪੂਰੀ ਤਰ੍ਹਾਂ ਤਹਿਸ-ਨਹਿਸ ਬਰਬਾਦ ਹੋ ਗਈ ਹੈ। ਇੱਕ ਪਾਸੇ ਜਿਹੜੇ ਪੰਜਾਬ ਦੇ ਕਿਸਾਨ ਰੋ ਰਹੇ ਨੇ, ਗੁਹਾਰ ਲਗਾਈ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸਾਹਮਣੇ ਕਿ ਸਾਨੂੰ ਕੋਈ ਵੱਡੀ ਰਾਹਤ ਦਿੱਤੀ ਜਾਵੇ, ਤੇ ਦੂਸਰੇ ਪਾਸੇ ਇੱਕ ਬੜੀ ਵੱਡੀ ਮੰਦਭਾਗੀ ਘਟਨਾ ਸਾਹਮਣੇ ਆ ਰਹੀ ਹੈ। ਹੜ੍ਹਾਂ ਦੇ ਪਾਣੀ ਨੂੰ ਲੈ ਕੇ 15 ਨੌਜਵਾਨ ਲਾਪਤਾ ਹੋ ਗਏ ਨੇ ਔਰ ਇਹ 15 ਨੌਜਵਾਨ ਅਲੱਗ-ਅਲੱਗ ਪਿੰਡਾਂ ਦੇ ਨਹੀਂ, ਇਹ ਇੱਕੋ ਹੀ ਪਿੰਡ ਦੇ ਨੇ। ਅਸੀਂ ਪੰਜਾਬੀਆਂ ਨੂੰ ਇੱਕ ਬੇਨਤੀ ਕਰਦੇ ਹਾਂ, ਸ਼ਰਧਾ ਹੁੰਦੀ ਹੈ, ਲੇਕਿਨ ਸ਼ਰਧਾ ਦੇ ਵਿੱਚ ਇੰਨੇ ਵੀ ਅੰਨ੍ਹੇ ਨਾ ਬਣੋ ਕਿ ਤੁਹਾਨੂੰ ਪਤਾ ਹੀ ਨਹੀਂ ਕਿ ਕੁਦਰਤ ਤੁਹਾਡੇ ਨਾਲ ਕੀ ਕਰਨ ਜਾ ਰਹੀ ਹੈ। ਜਾਣਾ ਜ਼ਰੂਰੀ ਹੈ, ਘੁੰਮਣ ਵੀ ਜਾਣਾ ਜ਼ਰੂਰੀ ਜਾਣਾ ਚਾਹੀਦਾ ਹੈ, ਮੱਥਾ ਟੇਕਣ ਵੀ ਜਾਣਾ ਜ਼ਰੂਰੀ ਚਾਹੀਦਾ ਹੈ, ਲੇਕਿਨ ਮੌਸਮ ਦਾ ਹਿਸਾਬ ਲਾਓ। ਸਰਕਾਰ ਦੀਆਂ ਇੰਸਟਰਕਸ਼ਨਾਂ, ਹਦਾਇਤਾਂ ਅੱਜ ਤੋਂ 15 ਦਿਨ ਪਹਿਲਾਂ ਹੀ ਦੇ ਦਿੱਤੀਆਂ ਗਈਆਂ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹ ਆਉਣਗੇ, ਪੰਜਾਬ ਦੇ ਵਿੱਚ ਹਨੇਰੀ ਆਵੇਗੀ, ਪੰਜਾਬ ਦੇ ਵਿੱਚ ਬਾਰਿਸ਼ ਹੋਵੇਗੀ। ਤੇ ਦੂਸਰੇ ਪਾਸੇ ਇੱਕੋ ਪਿੰਡ ਦੇ 15 ਨੌਜਵਾਨਾਂ ਵੱਲੋਂ ਇੱਕ ਸਾਈਕਲ ਯਾਤਰਾ ਸ਼ੁਰੂ ਕੀਤੀ ਗਈ ਤੇ ਹੁਣ ਇਹਨਾਂ 15 ਪਰਿਵਾਰਾਂ ਦੇ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। ਇੱਕ ਪਾਸੇ ਗੁਹਾਰ ਲਗਾਈ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਦੂਸਰੇ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਕਿਹਾ ਜਾ ਰਿਹਾ ਹੈ ਕਿ ਉਹ 15 ਨੌਜਵਾਨ ਕਿੱਥੇ ਅਲੋਪ ਹੋ ਗਏ। ਯਾਨੀ ਕਿ ਅੱਜ ਤੋਂ ਲਗਭਗ 5 ਦਿਨ ਪਹਿਲਾਂ ਉਹਨਾਂ ਦਾ ਸੰਪਰਕ ਹੋਇਆ ਸੀ ਆਪਣੇ ਮਾਤਾ-ਪਿਤਾ ਦੇ ਨਾਲ, ਉਸ ਤੋਂ ਬਾਅਦ ਅੱਜ ਤੱਕ ਜਿਹੜਾ ਸੰਪਰਕ ਨਹੀਂ ਹੋ ਪਾਇਆ। ਮੈਂ ਤੁਹਾਨੂੰ ਦੱਸ ਦੇਣਾ ਕਿਹੜੇ ਪਿੰਡ ਦੀ ਘਟਨਾ ਹੈ। ਖਾਸ ਕਰਕੇ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਵਿੱਚ ਫਰੀਦਕੋਟ ਤੋਂ ਹਿਮਾਚਲ ਪ੍ਰਦੇਸ਼ ਦੇ ਮਣੀ ਮਹੇਸ਼ ਯਾਤਰਾ ਤੇ ਗਏ 15 ਨੌਜਵਾਨ ਲਾਪਤਾ ਹੋ ਗਏ ਨੇ। ਫਰੀਦਕੋਟ ਦੇ ਇਲਾਕੇ ਦੀ ਜਿਹੜੀ ਇਹ ਖਬਰ ਦੱਸੀ ਜਾ ਰਹੀ ਹੈ, ਆ ਪਿੰਡ ਹੈ, ਇਹ ਸਾਰੇ ਲੋਕ ਪੰਜਗਰਾਈਂ ਕਲਾਂ ਪਿੰਡ ਦੇ ਰਹਿਣ ਵਾਲੇ ਹਨ। ਉਹਨਾਂ ਦੇ ਲਾਪਤਾ ਹੋਣ ਤੋਂ ਬਾਅਦ ਉਹਨਾਂ ਦੇ ਪਰਿਵਾਰ ਚਿੰਤਤ ਹੋ ਗਏ ਨੇ। ਪਹਿਲੀ ਗੱਲ ਤਾਂ ਤੁਹਾਨੂੰ ਹੜ੍ਹਾਂ ਦੀ ਸਥਿਤੀ ਦੇ ਵਿੱਚ ਇਸ ਤਰ੍ਹਾਂ ਦਾ ਕਦਮ ਕੋਈ ਚੁੱਕਣਾ ਨਹੀਂ ਚਾਹੀਦਾ। ਸ਼ਰਧਾ ਸਾਰਿਆਂ ਦੇ ਮਨ ਵਿੱਚ ਵੀ ਹੁੰਦੀ ਹੈ, ਯਾਤਰਾ ਕਰਨ ਦਾ ਸਾਰਿਆਂ ਦਾ ਦਿਲ ਕਰਦਾ ਹੈ, ਲੇਕਿਨ ਸਮੇਂ ਦੀ ਨਜ਼ਾਕਤ ਨੂੰ ਦੇਖਦਿਆਂ ਘਰ ਬੈਠ ਜਾਣਾ ਚਾਹੀਦਾ ਹੈ, ਕਿਉਂਕਿ 15 ਦਿਨ ਤੋਂ ਪਹਿਲਾਂ ਹੀ ਇਹ ਖਬਰਾਂ ਆ ਰਹੀਆਂ ਨੇ ਹਿਮਾਚਲ ਤੋਂ, ਜੰਮੂ ਕਸ਼ਮੀਰ ਤੋਂ, ਸ਼ਿਮਲੇ ਤੋਂ ਕਿ ਉੱਥੋਂ ਮੀਂਹ ਦੇ ਪੈਣ ਨਾਲ ਪਹਾੜੀਆਂ ਖਿਸਕ ਰਹੀਆਂ ਨੇ, ਪੱਥਰ ਡਿੱਗ ਰਹੇ ਨੇ ਤੇ ਆਣੇ ਜਾਣੇ ਜਿਹੜੇ ਨੇ ਹਿਮਾਚਲ ਦੀ ਸਰਕਾਰ ਨੇ, ਜੰਮੂ ਕਸ਼ਮੀਰ ਦੀ ਸਰਕਾਰ ਨੇ, ਉੱਤਰਾਖੰਡ ਦੀ ਸਰਕਾਰ ਨੇ ਬੰਦ ਕੀਤੇ ਹੋਏ ਨੇ। ਲੇਕਿਨ ਇਹਨਾਂ 5-15 ਨੌਜਵਾਨਾਂ ਵੱਲੋਂ ਸਾਈਕਲ ਯਾਤਰਾ ਸ਼ੁਰੂ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਪੰਜਾਬ ਅਤੇ ਹਿਮਾਚਲ ਸਰਕਾਰ ਦੇ ਨਾਲ-ਨਾਲ ਕੇਂਦਰ ਸਰਕਾਰ ਨੂੰ ਵੀ ਮਦਦ ਦੀ ਅਪੀਲ ਕੀਤੀ ਹੈ। ਜਾਣਕਾਰੀ ਮੁਤਾਬਕ ਪੰਜਗਰਾਈਂ ਕਲਾਂ ਦੇ ਪਿੰਡ ਦੇ ਮਿਰਜ਼ਾ ਪੱਟੀ ਦੇ ਵਸਨੀਕ ਪਵਨ ਕੁਮਾਰ, ਰੋਹਿਤ ਕੁਮਾਰ, ਪ੍ਰਦੀਪ ਸਿੰਘ, ਬਾਬਾ ਲਖਬੀਰ ਸਿੰਘ, ਲਾਭ ਸਿੰਘ, ਤਰਸੇਮ ਸਿੰਘ, ਢੋਲੀ ਸਿੰਘ, ਗੋਰਾ ਸਿੰਘ, ਸਤਪਾਲ ਸਿੰਘ, ਮਾਈ ਲਾਲ, ਬੇਅੰਤ ਸਿੰਘ, ਸੁਰਜੀਤ ਸਿੰਘ, ਸਤਨਾਮ ਸਿੰਘ, ਸ਼ਮਸ਼ੇਰ ਸਿੰਘ, ਯਾਨੀ ਕਿ ਇਹਨਾਂ ਦੀ ਗਿਣਤੀ ਲਗਭਗ 15 ਬਣਦੀ ਹੈ। ਅੱਜ ਤੋਂ ਲਗਭਗ 5 ਦਿਨ ਪਹਿਲਾਂ ਇਹਨਾਂ ਦੇ ਪਰਿਵਾਰ, ਇਹਨਾਂ ਨੌਜਵਾਨਾਂ ਵੱਲੋਂ ਆਪਣੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ ਸੀ। ਉਸ ਤੋਂ ਬਾਅਦ ਪਰਿਵਾਰ ਦਾ ਕਿਸੇ ਵੀ ਤਰ੍ਹਾਂ ਦਾ ਸੰਪਰਕ ਨਹੀਂ ਹੋਇਆ। ਫੋਨ ਜਿਹੜੇ ਨੇ ਇਹਨਾਂ ਸਾਰਿਆਂ ਦੇ ਆਊਟ ਆਫ ਰੇਂਜ ਆ ਰਹੇ ਨੇ। ਇਸ ਮਾਮਲੇ ਵਿੱਚ ਪਰਿਵਾਰ ਨੇ ਦੱਸਿਆ ਕਿ ਹਰ ਸਾਲ ਉਹਨਾਂ ਦੇ ਪਿੰਡ ਦੇ ਨੌਜਵਾਨ ਸਾਈਕਲ ਤੇ ਮਣੀ ਮਹੇਸ਼ ਯਾਤਰਾ ਦੀ ਯਾਤਰਾ ਤੇ ਜਾਂਦੇ ਹਨ। ਉਹ 20 ਅਗਸਤ ਨੂੰ ਯਾਤਰਾ ਤੇ ਗਏ। ਆਖਰੀ ਵਾਰ ਉਹਨਾਂ ਨੇ ਆਪਣੇ ਪਰਿਵਾਰ ਨਾਲ 24 ਅਗਸਤ ਨੂੰ ਐਤਵਾਰ ਨੂੰ ਗੱਲ ਕੀਤੀ। ਉਹਨਾਂ ਨੇ ਦੱਸਿਆ ਕਿ ਉਹ ਦਰਸ਼ਨਾਂ ਲਈ ਸਿਖਰ ਤੇ ਪਹੁੰਚ ਗਏ ਹਨ ਅਤੇ ਦਰਸ਼ਨਾਂ ਤੋਂ ਬਾਅਦ ਗੱਲ ਕਰਨਗੇ, ਪਰ ਉਸ ਤੋਂ ਬਾਅਦ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋ ਸਕੀ। ਉਹਨਾਂ ਦੇ ਫੋਨ ਵੀ ਪਹੁੰਚ ਤੋਂ ਬਾਹਰ ਆ ਰਹੇ ਹਨ। ਉਹਨਾਂ ਨੇ ਪ੍ਰਸ਼ਾਸਨ ਅਤੇ ਸਰਕਾਰ ਨੂੰ ਮਦਦ ਦੀ ਅਪੀਲ ਕੀਤੀ ਹੈ। ਇਸ ਮਾਮਲੇ ਵਿੱਚ ਭਾਜਪਾ ਨੇਤਾ ਜਸਪਾਲ ਸਿੰਘ ਪੰਜਗਰਾਈਂ ਨੇ ਕਿਹਾ ਕਿ ਪਹਾੜੀ ਇਲਾਕਿਆਂ ਵਿੱਚ ਮੌਸਮ ਬਹੁਤ ਖਰਾਬ ਹੈ ਅਤੇ ਅਜਿਹੀ ਸਥਿਤੀ ਵਿੱਚ ਇਹਨਾਂ ਲੋਕਾਂ ਦਾ ਲਾਪਤਾ ਹੋਣਾ ਨਾ ਸਿਰਫ ਪਰਿਵਾਰ ਲਈ ਸਗੋਂ ਪੂਰੇ ਖੇਤਰ ਲਈ ਚਿੰਤਾ ਦਾ ਵਿਸ਼ਾ ਹੈ। ਇਸ ਮਾਮਲੇ ਵਿੱਚ ਉਹਨਾਂ ਨੇ ਜ਼ਿਲ੍ਹੇ ਪ੍ਰਸ਼ਾਸਨ ਦੇ ਨਾਲ ਨਾਲ ਪੰਜਾਬ ਸਰਕਾਰ, ਹਿਮਾਚਲ ਸਰਕਾਰ, ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਹਨਾਂ ਲੋਕਾਂ ਦਾ ਜਲਦੀ ਤੋਂ ਜਲਦੀ ਪਤਾ ਲਗਾਇਆ ਜਾਵੇ। ਜੇਕਰ ਕੋਈ ਸਮੱਸਿਆ ਜਾਂ ਮੁਸੀਬਤ ਹੈ ਤਾਂ ਪਰਿਵਾਰ ਨੂੰ ਸੂਚਿਤ ਕੀਤਾ ਜਾਵੇ। ਤੁਹਾਨੂੰ ਦੱਸ ਦਈਏ ਕਿ 15 ਲੋਕਾਂ ਵਿੱਚ ਇੱਕ 9 ਸਾਲ ਦਾ ਬੱਚਾ ਰੋਹਿਤ ਕੁਮਾਰ ਵੀ ਸ਼ਾਮਲ ਹੈ, ਜੋ ਆਪਣੇ ਪਿਤਾ ਪਵਨ ਕੁਮਾਰ ਨਾਲ ਗਿਆ ਹੋਇਆ ਹੈ। ਸ਼ਰਧਾ ਭਾਵਨਾ ਹਰ ਦੇ ਮਨ ਦੇ ਵਿੱਚ ਹੁੰਦੀ ਹੈ, ਜਾਣਾ ਚਾਹੀਦਾ ਹੈ, ਯਾਤਰਾ ਵੀ ਕਰਨੀ ਚਾਹੀਦੀ ਹੈ, ਮੱਥਾ ਟੇਕਣ ਵੀ ਜਾਣਾ ਚਾਹੀਦਾ ਹੈ, ਸੈਰ ਸਪਾਟੇ ਵੀ ਕਰਨੇ ਚਾਹੀਦੇ ਨੇ, ਲੇਕਿਨ ਮੌਸਮ ਦੀ ਨਿਆਕਤ ਨੂੰ ਵੇਖ ਲੈਣਾ ਚਾਹੀਦਾ ਹੈ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਹੈ। ਕਿਉਂਕਿ ਸਰਕਾਰ ਨੇ ਆਲਰੇਡੀ 15, ਚਾਹੇ ਉਹ ਹਿਮਾਚਲ ਦੀ ਸਰਕਾਰ ਹੈ, ਚਾਹੇ ਉਹ ਜੰਮੂ ਦੀ ਕਸ਼ਮੀਰ ਦੀ ਸਰਕਾਰ ਹੈ, ਚਾਹੇ ਉਹ ਪੰਜਾਬ ਸਰਕਾਰ ਹੈ, ਚਾਹੇ ਉੱਤਰਾਖੰਡ ਦੀ ਸਰਕਾਰ ਹੈ, ਇਹਨਾਂ ਇਹਨਾਂ ਸਰਕਾਰਾਂ ਵੱਲੋਂ ਪਹਿਲਾਂ ਹੀ ਅਲਰਟ ਕੀਤਾ ਹੋਇਆ ਹੈ ਕਿ ਤੁਸੀਂ ਆਪਣੇ ਘਰ ਬੈਠੋ, ਹੜ੍ਹਾਂ ਦੀ ਸਥਿਤੀ ਬਣ ਸਕਦੀ ਹੈ, ਮੌਸਮ ਕਿਸੇ ਵੀ ਸਮੇਂ ਖਰਾਬ ਹੋ ਸਕਦਾ ਹੈ, ਲੰਮੀ ਝੜੀ ਲੱਗ ਸਕਦੀ ਹੈ। ਲੇਕਿਨ ਇਹ 15 ਮੈਂਬਰ ਜਿਹੜਾ ਲਾਪਤਾ ਨੇ, ਪਰਿਵਾਰ ਵੱਲੋਂ ਜਿਹੜੀ ਗੁਹਾਰ ਲਗਾਈ ਜਾ ਰਹੀ ਹੈ, ਇੱਕ ਪਾਸੇ ਪਰਿਵਾਰ ਦੇ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਪੰਜਾਬ ਸਰਕਾਰ ਅਤੇ ਹਿਮਾਚਲ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਦੀ ਸੁੱਧ ਬੁੱਧ ਲਈ ਜਾਵੇ। ਹੁਣ ਇਹ ਜਿਉਂਦੇ ਨੇ ਜਾਂ ਕਿਤੇ ਇਹ ਕਿਸੇ ਪੱਥਰਾਂ ਦੇ ਜਾਂ ਪਹਾੜਾਂ ਦੇ ਥੱਲੇ ਆ ਗਏ ਨੇ ਜਾਂ ਇਹ ਕਿਤੇ ਅਲੋਪ ਹੋ ਗਏ ਨੇ, ਇਹਨਾਂ ਦਾ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗੇਗਾ। ਧੰਨਵਾਦ।